ਸਾਵਣ ਸਰਸੀ ਕਾਮਣੀ ਚਰਨ ਕਮਲ ਸਿਉ ਪਿਆਰ। ਸਾਵਣ ਦਾ ਮਹੀਨਾ ਮਹਾਰਾਜ ਕਹਿੰਦੇ ਅੱਜ ਆਰੰਭ ਹੋਇਆ ਸਿੱਖਾ। ਸਾਵਣ ਦੇ ਮਹੀਨੇ ਵਿੱਚ ਉਹੀ ਜੀਵ ਰੂਪੀ ਇਸਤਰੀ ਭਾਗਾਂ ਵਾਲੀ ਹੈ, ਸੁਹਾਵਣੀ ਹੈ। ਕਿਹੜੀ? ਚਰਨ ਕਮਲ ਸਿਉ ਪਿਆਰ, ਜਿਹਦਾ ਪਿਆਰ ਆਪਣੇ ਪਿਆਰੇ ਪ੍ਰਮਾਤਮਾ ਦੇ ਚਰਨਾਂ ਦੇ ਨਾਲ ਪੈ ਜਾਏ। ਸਾਵਣ ਦਾ ਮਹੀਨਾ ਜੇ ਆਪਾਂ ਬਾਹਰੋਂ ਵੀ ਵੇਖੀਏ, ਜੇਠ ਤੇ ਹਾੜ ਦਾ ਮਹੀਨਾ ਨਿਕਲ ਕੇ ਗਿਆ ਹੈ, ਬਹੁਤ ਹੀ ਤਪਸ਼ ਭਰਿਆ ਮਹੀਨਾ ਸੀ। ਮਹਾਰਾਜ ਕਹਿੰਦੇ ਹੁਣ ਸਾਉਣ ਦਾ ਮਹੀਨਾ ਆਰੰਭ ਹੋਇਆ। ਸਾਉਣ ਦੇ ਮਹੀਨੇ ਵਿੱਚ ਬਾਰਿਸ਼ ਪੈਣ ਲੱਗ ਜਾਂਦੀ ਹੈ, ਮੀਂਹ ਪੈਣ ਲੱਗ ਜਾਂਦਾ ਹੈ। ਜੇਠ ਤੇ ਹਾੜ ਦੇ ਮਹੀਨੇ ਜਿਹੜੀ ਬਨਸਪਤੀ ਕੁਮਲਾ ਜਾਂਦੀ ਹੈ, ਸੁੱਕ ਜਾਂਦੀ ਹੈ, ਉਹ ਸਾਉਣ ਦੇ ਮਹੀਨੇ ਹਰੀ ਭਰੀ ਹੋ ਜਾਂਦੀ ਹੈ। ਕਦੋਂ ਹੁੰਦੀ ਹੈ? ਜਦੋਂ ਮੀਂਹ ਪੈਂਦਾ, ਵਰਖਾ ਹੁੰਦੀ ਹੈ। ਇਸੇ ਤਰ੍ਹਾਂ ਮਹਾਰਾਜ ਕਹਿੰਦੇ ਹੈ, ਜਿਹੜੀ ਵੀ ਜੀਵ ਰੂਪੀ ਇਸਤਰੀ ਸੁੱਕ ਗਈ ਹੈ, ਕੁਮਲਾ ਗਈ ਹੈ, ਜਿਵੇਂ ਸਾਉਣ ਦੇ ਮਹੀਨੇ ਵਰਖਾ ਦੇ ਨਾਲ ਬਨਸਪਤੀ ਹਰਿਆਵਲੀ ਹੋ ਜਾਂਦੀ ਹੈ, ਇਸੇ ਤਰ੍ਹਾਂ ਜਦੋਂ ਪ੍ਰਮਾਤਮਾ ਵਾਹਿਗੁਰੂ ਜੀ ਦੇ ਨਾਮ ਦਾ ਮੀਂਹ ਪੈਂਦਾ ਹੈ, ਪ੍ਰਮਾਤਮਾ ਵਾਹਿਗੁਰੂ ਜੀ ਦੇ ਨਾਮ ਦੀ ਵਰਖਾ ਹੁੰਦੀ ਹੈ, ਤੇ ਸਾਡਾ ਮਨ ਵੀ ਸੁੱਕਿਆ ਹੋਇਆ ਹਰਿਆ ਭਰਿਆ ਹੋ ਜਾਂਦਾ ਹੈ। ਮਹਾਰਾਜ ਕਹਿੰਦੇ ਜੇ ਪਿਆਰ ਪਾਉਣਾ ਹੈ ਤੇ ਪ੍ਰਮਾਤਮਾ ਵਾਹਿਗੁਰੂ ਜੀ ਦੇ ਚਰਨਾਂ ਦੇ ਨਾਲ ਪਿਆਰ ਪਾ, ਵਾਹਿਗੁਰੂ ਜੀ ਦੇ ਨਾਲ ਪ੍ਰੇਮ ਕਰ। ਜੇ ਵਾਹਿਗੁਰੂ ਜੀ ਦੇ ਨਾਲ ਪ੍ਰੇਮ ਤੂੰ ਨਹੀਂ ਕਰਦਾ ਸਿੱਖਾ, ਯਾਦ ਰੱਖੀਂ ਤੇਰਾ ਮਨ ਸੁੱਕਿਆ ਹੀ ਰਹੇਗਾ, ਹਰਿਆ ਭਰਿਆ ਨਹੀਂ ਹੋ ਸਕਦਾ। ਬਾਣੀ ਵਿੱਚ ਮਹਾਰਾਜ ਸੱਚੇ ਪਾਤਸ਼ਾਹ ਦਾ ਹੁਕਮ ਹੈ, ਦਿਲੋਂ ਮੁਹੱਬਤ ਜਿਨ ਸੇਈ ਸੱਚਿਆਂ। ਮਹਾਰਾਜ ਕਹਿੰਦੇ ਰੱਬ ਦੇ ਨਾਲ ਪਿਆਰ ਕਰਨਾ ਤਾਂ ਦਿਲੋਂ ਕਰੀਂ। ਵੇਖੋ ਜੀ, ਅਸੀਂ ਆਪਣੇ ਪਰਿਵਾਰ ਦੇ ਨਾਲ ਪਿਆਰ ਕਰਦੇ ਹਾਂ, ਦਿਲੋਂ ਪਿਆਰ ਕਰਦੇ ਹਾਂ। ਪਰਿਵਾਰ ਸੱਤ ਸਮੁੰਦਰੋਂ ਪਾਰ ਵੀ ਬੈਠਾ ਹੋਵੇ, ਕੋਈ ਵੀ ਖੁਸ਼ੀ ਦੀ ਗੱਲ ਹੋਵੇ, ਸਾਨੂੰ ਝੱਟ ਯਾਦ ਆ ਜਾਂਦਾ ਜੇ ਮੇਰਾ ਪੁੱਤਰ ਵੀ ਅੱਜ ਹੁੰਦਾ ਕਿੰਨੀਆਂ ਖੁਸ਼ੀਆਂ ਹੋਣੀਆਂ ਸੀ। ਘਰ ਵਿੱਚ ਵਿਆਹ ਵਾਲਾ ਮਾਹੌਲ ਹੋਵੇ, ਦੂਜਾ ਪੁੱਤ ਵਿਦੇਸ਼ ਵਿੱਚ ਬੈਠਾ ਹੋਵੇ, ਸਾਨੂੰ ਯਾਦ ਆਉਂਦਾ ਹੈ, ਅੱਖਾਂ 'ਚ ਹੰਝੂ ਆਉਂਦੇ ਆ ਵੀ ਮੇਰਾ ਦੂਜਾ ਪੁੱਤ ਵੀ ਹੁੰਦਾ, ਅੱਜ ਕਿੰਨੀਆਂ ਖੁਸ਼ੀਆਂ ਮਨਾਉਣੀਆਂ ਸੀ। ਕਿਉਂ? ਕਿਉਂਕਿ ਸਾਡਾ ਸਾਡੇ ਪੁੱਤਰਾਂ ਧੀਆਂ ਦੇ ਨਾਲ ਦਿਲੋਂ ਪਿਆਰ ਹੈ, ਤਾਂ ਸਾਨੂੰ ਯਾਦ ਆਉਂਦੇ ਹੈ। ਸਾਡਾ ਸਾਡੇ ਕੰਮ ਦੇ ਨਾਲ ਦਿਲੋਂ ਪਿਆਰ ਹੈ। ਘਰ ਵਿੱਚ ਵੀ ਬੈਠੇ ਹੋਵਾਂਗੇ, ਪਰਿਵਾਰ ਵਿੱਚ ਵੀ ਬੈਠੇ ਹੋਵਾਂਗੇ, ਰਿਸ਼ਤੇਦਾਰਾਂ ਵਿੱਚ ਵੀ ਬੈਠੇ ਹੋਵਾਂਗੇ, ਫਿਰ ਵੀ ਮਨ ਵਿੱਚ ਇਹ ਸੋਚੀ ਜਾਂਦੇ ਹਾਂ ਵੀ ਸਾਡਾ ਕੰਮ ਕਿਵੇਂ ਤਰੱਕੀ ਵਿੱਚ ਜਾਵੇ। ਆਪਣੇ ਕੰਮ ਦੀਆਂ ਗੱਲਾਂ ਆਪਾਂ ਆਪਣੇ ਰਿਸ਼ਤੇਦਾਰਾਂ ਨੂੰ ਦੱਸਦੇ ਹਾਂ, ਕਿਉਂਕਿ ਸਾਡਾ ਦਿਲੋਂ ਪਿਆਰ ਹੈ ਸਾਡੇ ਕੰਮ ਦੇ ਨਾਲ, ਰਿਸ਼ਤੇਦਾਰਾਂ ਨਾਲ ਸਾਡਾ ਦਿਲੋਂ ਪਿਆਰ ਹੈ, ਕੰਮ ਦੇ ਨਾਲ ਸਾਡਾ ਦਿਲੋਂ ਪਿਆਰ ਹੈ। ਇਸੇ ਤਰ੍ਹਾਂ ਮਹਾਰਾਜ ਕਹਿੰਦੇ ਸਿੱਖਾ, ਜਦੋਂ ਤੂੰ ਗੁਰਦੁਆਰਾ ਸਾਹਿਬ ਆਉਣਾ ਹੈ, ਜਦੋਂ ਬਾਣੀ ਪੜ੍ਹਦਾ ਹੈ, ਗੁਰੂ ਦੇ ਦਰਸ਼ਨ ਕਰਦਾ ਹੈ, ਗੁਰੂ ਦੇ ਨਾਲ ਵੀ ਦਿਲੋਂ ਪਿਆਰ ਕਰਕੇ ਵੇਖ। ਜੇ ਤੇਰਾ ਦਿਲੋਂ ਪਿਆਰ ਨਹੀਂ ਹੈ ਨਾ, ਫਿਰ ਤੂੰ ਗੁਰੂ ਦੀ ਖੁਸ਼ੀ ਨਹੀਂ ਲੈ ਸਕਦਾ। ਦਿਲੋਂ ਮੁਹੱਬਤ ਜਿਨ ਸੇਈ ਸੱਚਿਆਂ, ਜਿਨ ਮਨ ਹੋਰ ਮੁਖ ਹੋਰ ਸੇ ਕਾਂਢੇ ਕੱਚਿਆਂ। ਜਿਹੜੇ ਮਨੋਂ ਕੁਝ ਹੋਰ ਹੈ ਤੇ ਬਾਹਰੋਂ ਕੁਝ ਹੋਰ ਹੈ, ਮਹਾਰਾਜ ਕਹਿੰਦੇ ਉਹ ਕੱਚੇ ਹੈ, ਉਹ ਪੱਕੇ ਨਹੀਂ ਹੈ। ਪੱਕਾ ਕਿਹੜਾ ਹੈ? ਜਿਹੜਾ ਅੰਦਰੋਂ ਵੀ ਉਹੀ ਹੈ ਤੇ ਬਾਹਰੋਂ ਵੀ ਉਹੀ ਹੈ। ਅੱਜ ਦੁਨੀਆ ਅੰਦਰੋਂ ਕੁਝ ਹੋਰ ਹੈ ਤੇ ਬਾਹਰੋਂ ਕੁਝ ਹੋਰ ਹੈ।
ਅੱਜ ਗੁਰੂ ਦੀ ਤਾਂ ਗੱਲ ਹੀ ਛੱਡ ਦਈਏ, ਅੱਜ ਤਾਂ ਅਸੀਂ ਆਪਣਿਆਂ ਦੇ ਨਾਲ ਹੀ ਧੋਖੇ ਕਰਦੇ ਹਾਂ, ਅੱਜ ਅਸੀਂ ਆਪਣਿਆਂ ਦੇ ਨਾਲ ਹੀ ਬੇਈਮਾਨੀਆਂ ਕਰਦੇ ਹਾਂ। ਤੇ ਸੰਗਤ ਜੀ, ਗੁਰੂ ਨੇ ਸਾਨੂੰ ਇਹ ਸਿੱਖਿਆ ਨਹੀਂ ਸੀ ਦਿੱਤੀ। ਮਹਾਰਾਜ ਕਹਿੰਦੇ ਜੇ ਪਿਆਰ ਕਰਨਾ ਹੈ, ਜੇ ਪ੍ਰੇਮ ਕਰਨਾ ਤਾਂ ਅੰਦਰੋਂ ਬਾਹਰੋਂ ਕਰੀਂ। ਗੁਰੂ ਦੇ ਨਾਲ ਵੀ ਅੰਦਰੋਂ ਬਾਹਰੋਂ ਜੇ ਪਿਆਰ ਕਰੇਗਾ ਤੇ ਸਿੱਖਾ ਤੇਰਾ ਮਨ ਹਰਿਆ ਭਰਿਆ ਹੋ ਜਾਏਗਾ, ਤੂੰ ਚੜ੍ਹਦੀ ਕਲਾ ਵਿੱਚ ਰਹੇਗਾ। ਅੱਜ ਸਾਡੀ ਚੜ੍ਹਦੀ ਕਲਾ ਕਿਉਂ ਨਹੀਂ ਹੈ? ਕਿਉਂਕਿ ਸਾਡਾ ਗੁਰੂ ਦੇ ਨਾਲ ਦਿਲੋਂ ਪਿਆਰ ਨਹੀਂ ਹੈ। ਦਿਲੋਂ ਪਿਆਰ ਗੁਰੂ ਦੇ ਨਾਲ ਪਾਈਏ। ਸਾਵਣ ਦੇ ਮਹੀਨੇ ਵਿੱਚ ਮਹਾਰਾਜ ਕਹਿੰਦੇ ਸਾਵਣ ਸਰਸੀ ਕਾਮਣੀ, ਸਾਵਣ ਦੇ ਮਹੀਨੇ ਵਿੱਚ ਉਹ ਜੀਵ ਰੂਪੀ ਇਸਤਰੀ ਸੁਹਾਵਣੀ ਹੈ, ਸੋਹਣੀ ਹੈ, ਭਾਗਾਂ ਵਾਲੀ ਹੋ ਜਾਂਦੀ ਹੈ, ਰਸ ਭਰੀ ਹੋ ਜਾਂਦੀ ਹੈ। ਕਿਹੜੀ? ਚਰਨ ਕਮਲ ਸਿਉ ਪਿਆਰ, ਜਿਹਦਾ ਪਿਆਰ ਪਰਮਾਤਮਾ ਦੇ ਚਰਨਾਂ ਕਮਲਾਂ ਦੇ ਨਾਲ ਪੈ ਜਾਂਦਾ ਹੈ। ਪਰਮਾਤਮਾ ਦੇ ਚਰਨ ਕਮਲ ਕਿਹੜੇ ਹੈ ਜੀ? ਪਰਮਾਤਮਾ ਵਾਹਿਗੁਰੂ ਜੀ ਦੀ ਬਾਣੀ। ਸਾਡੇ ਗੁਰੂ ਦੇ ਚਰਨ ਕਮਲ ਕੀ ਹੈ? ਜਦੋਂ ਅਸੀਂ ਅੰਮ੍ਰਿਤ ਵੇਲੇ ਉੱਠ ਕੇ ਪੰਜਾਂ ਬਾਣੀਆਂ ਦਾ ਨਿਤਨੇਮ ਕਰਦੇ ਹਾਂ, ਜਦੋਂ ਅਸੀਂ ਵਾਹਿਗੁਰੂ ਦਾ ਜਾਪ ਕਰਦੇ ਹਾਂ, ਜਦੋਂ ਮੂਲ ਮੰਤਰ ਦਾ ਜਾਪ ਕਰਦੇ ਹਾਂ, ਤੇ ਅਸੀਂ ਆਪਣੇ ਗੁਰੂ ਦੇ ਚਰਨਾਂ ਨੂੰ ਸਪਰਸ਼ ਕਰਦੇ ਹਾਂ, ਗੁਰੂ ਦੇ ਚਰਨਾਂ ਨੂੰ ਮੱਥਾ ਟੇਕਦੇ ਹਾਂ। ਮੈਂ ਬੜੀ ਵਾਰ ਅਰਜ਼ ਕਰਦਾ ਹੁੰਨਾ, ਇੱਕ ਮੱਥਾ ਟੇਕਣਾ ਬਾਹਰੀ ਹੈ। ਆਪਾਂ ਸਾਰਿਆਂ ਨੇ ਆ ਕੇ ਗੁਰੂ ਸਾਹਿਬ ਨੂੰ ਬੜੇ ਪਿਆਰ ਦੇ ਨਾਲ ਨਮਸਕਾਰ ਕੀਤੀ ਹੈ। ਤੇ ਦੂਜੇ ਨੰਬਰ ਤੇ ਗੁਰੂ ਸਾਹਿਬ ਦੇ ਚਰਨਾਂ ਨੂੰ ਮੱਥਾ ਟੇਕਣਾ ਉਹ ਹੈ ਜਦੋਂ ਅਸੀਂ ਪ੍ਰੇਮ ਦੇ ਨਾਲ ਜਪਦੇ ਹਾਂ ਸਤਨਾਮ ਸ਼੍ਰੀ
ਵਾਹਿਗੁਰੂ।
ਜਿਹੜਾ ਵੀ ਪ੍ਰੇਮ ਨਾਲ ਜਪਦਾ ਹੈ ਉਹ ਇਉਂ ਮਨੋਂ ਕਵੇ, ਮਨੋਂ ਇਉਂ ਸੋਚੇ ਵੀ ਮੈਂ ਆਪਣੇ ਗੁਰੂ ਦੇ ਚਰਨਾਂ ਨੂੰ ਨਮਸਕਾਰ ਕਰਕੇ ਹਟਿਆ। ਮਨ ਤਨ ਰਤਾ ਸੱਚ ਰੰਗ, ਇੱਕੋ ਨਾਮ ਆਧਾਰ। ਮਨ ਤਨ ਸੱਚਾ ਸੱਚ ਰੰਗ। ਮਹਾਰਾਜ ਕਹਿੰਦੇ ਐ ਉਹਨਾਂ ਦਾ ਮਨ ਤੇ ਤਨ ਪਰਮਾਤਮਾ ਵਾਹਿਗੁਰੂ ਜੀ ਦੇ ਨਾਮ ਰੰਗ ਵਿੱਚ ਰੰਗਿਆ ਜਾਂਦਾ ਹੈ, ਰਤਿਆ ਜਾਂਦਾ ਹੈ। ਕਿਹਨਾਂ ਦਾ? ਇੱਕੋ ਨਾਮ ਆਧਾਰ, ਜਿਨ੍ਹਾਂ ਦਾ ਕੇਵਲ ਤੇ ਕੇਵਲ ਇੱਕ ਪਰਮਾਤਮਾ ਵਾਹਿਗੁਰੂ ਜੀ ਤੇ ਭਰੋਸਾ ਹੋ ਜਾਂਦਾ ਹੈ। ਜਿਨ੍ਹਾਂ ਦੀ ਜ਼ਿੰਦਗੀ ਦਾ ਆਧਾਰ ਕੇਵਲ ਤੇ ਕੇਵਲ ਇੱਕ ਪਰਮਾਤਮਾ ਬਣ ਗਿਆ, ਉਹਨਾਂ ਦਾ ਅੰਦਰੋਂ ਤੇ ਬਾਹਰੋਂ ਪਰਮਾਤਮਾ ਦੇ ਨਾਲ ਮਨ ਰੰਗਿਆ ਜਾਂਦਾ ਹੈ। ਇਹੀ ਵਿਚਾਰ ਮੈਂ ਪਹਿਲਾਂ ਆਰੰਭ ਕੀਤੀ ਹੈ। ਇੱਕ ਤੇ ਟੇਕ ਰੱਖ ਕੇ ਵੇਖ ਸਿੱਖਾ, ਤੈਨੂੰ ਦਰ ਦਰ ਦੀਆਂ ਠੋਕਰਾਂ ਖਾਣੀਆਂ ਨਹੀਂ ਪੈਣਗੀਆਂ। ਬਾਣੀ ਵਿੱਚ ਮਹਾਰਾਜ ਕਹਿੰਦੇ ਧਰ ਜੀਅਰੇ ਏਕ ਟੇਕ ਤੂੰ ਲਾਹੇ ਵਿਡਾਣੀ ਆਸ। ਓਏ ਭਲਿਆ ਇੱਕ ਦੀ ਟੇਕ ਰੱਖ, ਦੂਜਿਆਂ ਦਾ ਆਸਰਾ ਛੱਡ ਦੇ। ਦੂਜੇ ਤੀਜਿਆਂ ਦੇ ਅੱਗੇ ਨੱਕ ਰਗੜਨ ਨਾਲੋਂ ਇੱਕ ਦਾ ਬਣ ਜਾ। ਗੁਰਬਾਣੀ ਜਿੱਥੋਂ ਮਰਜ਼ੀ ਪੜ੍ਹ ਕੇ ਵੇਖ ਲਓ, ਮਹਾਰਾਜ ਕਹਿੰਦੇ ਜੇ ਤੂੰ ਹਿੰਦੂ ਹੈ ਤੇ ਤੂੰ ਰਾਮ ਜੀ ਦਾ ਨਾਮ ਜਪ, ਕ੍ਰਿਸ਼ਨ ਜੀ ਨੂੰ ਯਾਦ ਕਰ, ਇੱਕ ਤੇ ਟੇਕ ਰੱਖ। ਜੇ ਤੂੰ ਅੱਲਾ ਨੂੰ ਮੰਨਣ ਵਾਲਾ ਹੈ ਤੇ ਅੱਲਾ ਦਾ ਨਾਮ ਜਪ, ਉਹਦੇ ਉੱਤੇ ਟੇਕ ਰੱਖ, ਪਰ ਜੇ ਸਿੱਖਾ ਤੂੰ ਗੁਰੂ ਗ੍ਰੰਥ ਸਾਹਿਬ ਨੂੰ ਮੰਨਣ ਵਾਲਾ ਤੇ ਤੂੰ ਗੁਰੂ ਤੇ ਟੇਕ ਰੱਖ, ਇੱਕ ਤੇ ਟੇਕ ਰੱਖ। ਇੱਕ ਤੇ ਟੇਕ ਰੱਖਣ ਦਾ ਫਲ ਦੇਖ ਕਿੱਡਾ ਵੱਡਾ ਹੈ। ਨਾਨਕ ਨਾਮ ਅਰਾਧੀਐ ਕਾਰਜ ਆਵੈ ਰਾਸ। ਜਿਨ੍ਹਾਂ ਨੇ ਇੱਕ ਤੇ ਟੇਕ ਰੱਖੀ ਹੈ ਉਹਨਾਂ ਦੇ ਕਾਰਜ ਫਿਰ ਗੁਰੂ ਕਰਦਾ ਜੀ। ਆਖੋ ਸਤਨਾਮ ਉਹਨਾਂ ਦੇ ਕਾਰਜ ਸਤਿਗੁਰੂ ਜੀ ਆਪ ਕਰਦੇ ਐ।
ਸ੍ਰੀ ਵਾਹਿਗੁਰੂ।
ਮਹਾਰਾਜ ਕਹਿੰਦੇ ਮਨ ਤਨ ਰਤਾ ਸੱਚ ਰੰਗ, ਉਹਨਾਂ ਦਾ ਨਾਮ ਪ੍ਰਮਾਤਮਾ ਦੇ ਸੱਚੇ ਨਾਮ ਵਿੱਚ ਰੰਗਿਆ ਜਾਂਦਾ ਹੈ। ਇੱਕੋ ਨਾਮ ਆਧਾਰ, ਜਿਨ੍ਹਾਂ ਦਾ ਆਧਾਰ ਕੇਵਲ ਤੇ ਕੇਵਲ ਇੱਕ ਬਣ ਗਿਆ। ਵਿਖਿਆ ਰੰਗ ਕੁੜਾਵਿਆ ਦਿਸਨ ਸਭੇ ਛਾਰ। ਵਿਖਿਆ ਰੰਗ ਕੁੜਾਵਿਆ, ਵਿਖਿਆ ਤੋਂ ਭਾਵ ਹੈ ਮਾਇਆ ਦੇ ਰੰਗ। ਪਹਿਲਾਂ ਗੁਰੂ ਨੇ ਗੱਲ ਕੀਤੀ ਹੈ ਸੱਚੇ ਰੰਗ ਦੀ, ਹੁਣ ਗੁਰੂ ਅਰਜਨ ਦੇਵ ਮਹਾਰਾਜ ਗੱਲ ਕਰ ਰਹੇ ਹੈ ਵਿਖਿਆ ਦੇ ਰੰਗ ਦੀ। ਵਿਖਿਆ ਦਾ ਰੰਗ ਹੈ ਮਾਇਆ ਦਾ ਰੰਗ। ਮਾਇਆ ਦਾ ਰੰਗ ਕੀ ਹੈ? ਮਾਇਆ ਕੋਈ ਪੈਸੇ ਦਾ ਨਾਮ ਨਹੀਂ ਹੈ। ਮਾਇਆ ਉਹ ਚੀਜ਼ ਨੂੰ ਕਹਿੰਦੇ ਹੈ ਜਿਹੜੀ ਚੀਜ਼ ਸਾਨੂੰ ਪਰਮਾਤਮਾ ਵਾਹਿਗੁਰੂ ਜੀ ਦੇ ਨਾਮ ਤੋਂ ਦੂਰ ਕਰਦੀ ਹੈ, ਜਿਹੜੀ ਸਾਨੂੰ ਪਰਮਾਤਮਾ ਦੇ ਨਾਮ ਤੋਂ ਪਿੱਛੇ ਹਟਾਉਂਦੀ ਹੈ। ਉਹ ਕੋਈ ਵੀ ਚੀਜ਼ ਹੋਵੇ ਜੀ, ਉਹ ਸਾਡਾ ਕੰਮਕਾਰ ਹੋਵੇ, ਮਾਇਆ ਪੈਸਾ ਹੋਵੇ, ਜ਼ਮੀਨ ਹੋਵੇ, ਪੁੱਤਰ ਧੀ ਹੋਣ, ਪਰਿਵਾਰ ਰਿਸ਼ਤੇਦਾਰ ਹੋਣ, ਜਿਹੜੀ ਮਰਜ਼ੀ ਚੀਜ਼ ਹੋਵੇ, ਜਿਹੜੀ ਵੀ ਚੀਜ਼ ਸਾਨੂੰ ਪਰਮਾਤਮਾ ਦੇ ਚਰਨਾਂ ਨਾਲੋਂ ਤੋੜ ਰਹੀ ਹੈ, ਮਹਾਰਾਜ ਕਹਿੰਦੇ ਉਹ ਮਾਇਆ ਹੈ। ਉਹ ਮਾਇਆ ਤੋਂ ਬਚ। ਮਾਇਆ ਉਹ ਕੂੜੀ ਹੈ, ਉਹ ਸੱਚੀ ਨਹੀਂ ਹੈ। ਮਾਇਆ ਅੱਜ ਤੇਰੇ ਕੋਲ ਹੈ, ਕੱਲ੍ਹ ਨੂੰ ਤੇਰੇ ਕੋਲ ਨਹੀਂ ਰਹਿਣੀ। ਵਿਖਿਆ ਰੰਗ ਕੁੜਾਵਿਆ, ਵਿਖਿਆ ਦੇ ਰੰਗ ਜਿਹੜੇ ਹੈ ਮਹਾਰਾਜ ਕਹਿੰਦੇ ਉਹ ਨਾਸ਼ਵੰਤ ਹੈ। ਦਿਸਨ ਸਭੇ ਛਾਰ, ਜੋ ਕੁਝ ਤੂੰ ਵੇਖ ਰਿਹਾ ਹੈ ਇਹਨਾਂ ਅੱਖਾਂ ਦੇ ਨਾਲ, ਉਹ ਹਰ ਇੱਕ ਚੀਜ਼ ਖਤਮ ਹੋਣ ਵਾਲੀ ਹੈ ਬਿਨ ਸੰਹਾਰ। ਹਰ ਅੰਮ੍ਰਿਤ ਬੂੰਦ ਸੁਹਾਵਣੀ ਮਿਲ ਸਾਧੂ ਪੀਵਣ ਹਾਰ। ਹਰ ਅੰਮ੍ਰਿਤ ਬੂੰਦ ਸੁਹਾਵਣੀ, ਪਰਮਾਤਮਾ ਵਾਹਿਗੁਰੂ ਜੀ ਦੇ ਨਾਮ ਰੂਪੀ ਬੂੰਦ ਮਹਾਰਾਜ ਕਹਿੰਦੇ ਸੁਹਾਵਣੀ ਹੈ। ਜਿਵੇਂ ਸਾਉਣ ਦੇ ਮਹੀਨੇ ਸਾਨੂੰ ਵਰਖਾ ਵਧੀਆ ਲੱਗਦੀ ਹੈ, ਮੀਂਹ ਵਧੀਆ ਲੱਗਦਾ ਹੈ। ਆ ਵੇਖੋ ਜੀ ਕਿੰਨੇ ਲੋਕ ਅਰਦਾਸਾਂ ਕਰਦੇ ਹੈ ਵੀ ਰੱਬਾ ਮੀਂਹ ਪਾ ਦੇ, ਕਿੰਨੀ ਤਪਸ਼ ਹੈ, ਪਰਮਾਤਮਾ ਵਾਹਿਗੁਰੂ ਜੀ ਕਿਤੇ ਵਰਖਾ ਕਰ ਦੇ। ਜਿਵੇਂ ਸਾਉਣ ਦੇ ਮਹੀਨੇ ਵਿੱਚ ਮਹਾਰਾਜ ਕਹਿੰਦੇ ਮੀਂਹ ਵਧੀਆ ਲੱਗਦਾ ਹੈ, ਮੀਂਹ ਦੇ ਨਾਲ ਮੌਸਮ ਠੰਡਾ ਹੋ ਜਾਂਦਾ ਹੈ, ਇਸੇ ਤਰ੍ਹਾਂ ਹਰ ਅੰਮ੍ਰਿਤ ਬੂੰਦ ਸੁਹਾਵਣੀ, ਪਰਮਾਤਮਾ ਦੇ ਨਾਮ ਰੂਪੀ ਬੂੰਦ ਵੀ ਬੜੀ ਸੁਹਾਵਣੀ ਹੈ। ਪਰ ਮਿਲਦੀ ਕਿੱਥੋਂ ਹੈ ਜੀ? ਮਿਲ ਸਾਧੂ ਪੀਵਣ ਹਾਰ। ਜਦੋਂ ਆਪਾਂ ਸਾਧੂਆਂ ਦੇ ਚਰਨਾਂ ਵਿੱਚ ਆਉਂਦੇ ਹਾਂ ਨਾ, ਜਦੋਂ ਪਰਮਾਤਮਾ ਨਾਲ ਰੰਗੇ ਹੋਏ ਸਤਪੁਰਸ਼ਾਂ ਦੇ ਚਰਨਾਂ ਵਿੱਚ ਆਉਂਦੇ ਹਾਂ, ਉੱਥੇ ਆ ਕੇ ਸਾਨੂੰ ਪਰਮਾਤਮਾ ਵਾਹਿਗੁਰੂ ਜੀ ਦੇ ਨਾਮ ਰੂਪੀ ਬੂੰਦ ਮਿਲਦੀ ਹੈ, ਪਰਮਾਤਮਾ ਵਾਹਿਗੁਰੂ ਜੀ ਦੇ ਨਾਮ ਰੂਪੀ ਅੰਮ੍ਰਿਤ ਮਿਲ ਜਾਂਦਾ ਹੈ।
ਵਣ ਤ੍ਰਿਣ ਪ੍ਰਭ ਸੰਗ ਮੋਲਿਆ, ਸਮਰੱਥ ਪੁਰਖ ਅਪਾਰ। ਵਣ ਤ੍ਰਿਣ ਪ੍ਰਭ ਸੰਗ ਮੋਲਿਆ। ਮੀਂਹ ਪੈਣ ਦੇ ਨਾਲ ਬਨਸਪਤੀ ਹਰੀ ਭਰੀ ਹੋ ਗਈ। ਮਹਾਰਾਜ ਕਹਿੰਦੇ ਜਦੋਂ ਪ੍ਰਮਾਤਮਾ ਦਾ ਨਾਮ ਰੂਪੀ ਮੀਂਹ ਪੈਂਦਾ ਹੈ ਤੇ ਸਾਡਾ ਮਨ ਵੀ ਹਰਿਆ ਭਰਿਆ ਹੋ ਜਾਂਦਾ ਹੈ। ਸਮਰੱਥ ਪੁਰਖ ਅਪਾਰ, ਉਹ ਪ੍ਰਮਾਤਮਾ ਬੜਾ ਬੇਅੰਤ ਹੈ, ਵਿਆਪਕ ਹੈ, ਬਖਸ਼ਣਹਾਰ ਹੈ। ਆਓ ਅਰਦਾਸ ਕਰੀਏ ਮਹਾਰਾਜ ਜੀ, ਸਾਡਾ ਵੀ ਮਨ ਕਿਤੇ ਹਰਿਆ ਭਰਿਆ ਹੋ ਜਾਏ, ਸਾਡਾ ਸੁੱਕਾ ਮਨ ਵੀ ਮਹਾਰਾਜ ਤੁਹਾਡੇ ਨਾਮ ਦੇ ਨਾਲ ਭਰ ਜਾਏ। ਕਰੋ ਕਿਰਪਾ ਸਤਿਗੁਰੂ ਜੀ, ਸਾਡੇ ਤੇ ਵੀ ਅੱਜ ਸਾਉਣ ਦੇ ਮਹੀਨੇ ਰਹਿਮਤਾਂ ਦਾ ਮੀਂਹ ਵਰਸਾ ਦਿਓ। ਜਿਵੇਂ ਮਹਾਰਾਜ ਬਾਹਰੀ ਮੀਂਹ ਹਰ ਇੱਕ ਨੂੰ ਸੋਹਣਾ ਲੱਗਦਾ ਹੈ, ਇਸੇ ਤਰ੍ਹਾਂ ਮਹਾਰਾਜ ਜੀ ਤੁਹਾਡੇ ਨਾਮ ਰੂਪੀ ਮੀਂਹ ਵੀ ਸਾਡੇ ਕਿਤੇ ਮਨ ਤੇ ਪੈ ਜੇ, ਸਾਡਾ ਮਨ ਵੀ ਠੰਡਾ ਠਾਰ ਹੋ ਜਾਏ। ਹਰ ਮਿਲਣੈ ਨੋ ਮਨ ਲੋਚਦਾ, ਕਰਮ ਮਿਲਾਵਣ ਹਾਰ। ਐ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ, ਹਰ ਮਿਲਣੈ ਨੋ ਮਨ ਲੋਚਦਾ, ਮੇਰਾ ਮਨ ਵੀ ਤੁਹਾਡੇ ਦਰਸ਼ਨਾਂ ਨੂੰ ਲੋਚ ਰਿਹਾ ਹੈ। ਐ ਪ੍ਰਮਾਤਮਾ ਵਾਹਿਗੁਰੂ ਜੀ, ਮੇਰਾ ਮਨ ਵੀ ਚਾਹੁੰਦਾ ਹੈ ਮੈਂ ਤੁਹਾਡੇ ਦਰਸ਼ਨ ਕਰਾਂ। ਵਿਰਲੇ ਹੀ ਹਨ ਜੀ, ਹਰ ਕੋਈ ਚਾਹੁੰਦਾ ਹੈ ਵੀ ਮੈਂ ਵਿਦੇਸ਼ਾਂ ਦੀ ਧਰਤੀ ਤੇ ਚਲਿਆ ਜਾਵਾਂ, ਮੇਰੇ ਕੋਲ ਚਾਰ ਪੈਸੇ ਹੋਣ, ਜ਼ਮੀਨ ਜਾਇਦਾਦ ਹੋਵੇ। ਹਰ ਕੋਈ ਚਾਹੁੰਦਾ ਵਧੀਆ ਘਰ ਮੇਰਾ ਰਿਸ਼ਤਾ ਹੋ ਜਾਏ, ਮੇਰਾ ਵਿਆਹ ਹੋ ਜਾਏ। ਹਰ ਕੋਈ ਚਾਹੁੰਦਾ ਮੇਰਾ ਕੰਮ ਕਾਰ ਸੈੱਟ ਹੋ ਜਾਏ। ਪਰ ਉਹ ਵਿਰਲੇ ਹਨ ਜਿਨ੍ਹਾਂ ਦੇ ਮਨ ਵਿੱਚ ਇਹ ਤਾਂਘ ਹੈ, ਇਹ ਲੋਚਾ ਹੈ ਵੀ ਪ੍ਰਮਾਤਮਾ ਤੈਂ ਸਾਨੂੰ ਦੁਨੀਆ ਤੇ ਭੇਜਿਆ, ਤੈਂ ਸਾਨੂੰ ਸੋਹਣੀਆਂ ਅੱਖਾਂ ਦਿੱਤੀਆਂ, ਤੈਂ ਸਾਨੂੰ ਤੁਰਨ ਵਾਸਤੇ ਪੈਰ ਦਿੱਤੇ, ਤੈਂ ਸਾਨੂੰ ਤੰਦਰੁਸਤ ਸਰੀਰ ਦਿੱਤਾ, ਮਹਾਰਾਜ ਜੀ ਕਿਤੇ ਆਪਣੇ ਦਰਸ਼ਨ ਵੀ ਬਖਸ਼ ਦਿਓ। ਵਿਰਲੇ ਹਨ ਜੀ ਜਿਹੜੇ ਇਹ ਮੰਗ ਮੰਗਦੇ ਹਨ, ਸਗਲ ਭਵਨ ਕੇ ਨਾਇਕਾ ਇੱਕ ਛਿਨ ਦਰਸ਼ ਦਿਖਾਏ ਜੀ, ਪਰਮਾਤਮਾ ਸਾਨੂੰ ਇੱਕ ਛਿਨ ਵਾਸਤੇ ਵੀ ਦਰਸ਼ਨ ਦੇ ਦੇ। ਮਹਾਰਾਜ ਕਹਿੰਦੇ ਐ ਹਰ ਮਿਲਣੈ ਨੋ ਮਨ ਲੋਚਦਾ, ਪਰਮਾਤਮਾ ਮੇਰਾ ਮਨ ਤੈਨੂੰ ਮਿਲਣ ਵਾਸਤੇ ਲੋਚ ਰਿਹਾ ਹੈ, ਪਰ ਮਿਲਿਆ ਕਿਵੇਂ ਜਾਏਗਾ? ਕਰਮ ਮਿਲਾਵਣ ਹਾਰ। ਕਰਮ ਤੋਂ ਭਾਵ ਹੈ ਪਰਮਾਤਮਾ ਦੀ ਕਿਰਪਾ। ਆਪਣੀਆਂ ਚਤੁਰਾਈਆਂ ਦੇ ਨਾਲ ਪਰਮਾਤਮਾ ਨੂੰ ਨਹੀਂ ਮਿਲਿਆ ਜਾ ਸਕਦਾ, ਆਪਣੀਆਂ ਚਤੁਰਾਈਆਂ ਦੇ ਨਾਲ ਪਰਮਾਤਮਾ ਨੂੰ ਨਹੀਂ ਖੁਸ਼ ਕੀਤਾ ਜਾ ਸਕਦਾ। ਪਰਮਾਤਮਾ ਖੁਸ਼ ਹੁੰਦਾ ਪਿਆਰ ਦੇ ਨਾਲ, ਪ੍ਰੇਮ ਦੇ ਨਾਲ, ਭਾਵਨਾ ਦੇ ਨਾਲ। ਜਿਹੜਾ ਗੁਰੂ ਦੇ ਨਾਲ ਪਿਆਰ ਕਰਦਾ ਹੈ, ਫਿਰ ਗੁਰੂ ਦੀ ਉਹਦੇ ਉੱਤੇ ਕਿਰਪਾ ਵਰਤਦੀ ਹੈ। ਕਰਮ ਤੋਂ ਭਾਵ ਕਰਮ ਕਰਨਾ ਨਹੀਂ ਹੈ, ਚੰਗੇ ਕਰਮ ਨਹੀਂ ਹੈ। ਚੰਗੇ ਕਰਮ ਕਰਨੇ ਗੁਰੂ ਨੇ ਸਾਨੂੰ ਉਪਦੇਸ਼ ਦਿੱਤਾ ਹੈ, ਪਰ ਚੰਗੇ ਕਰਮਾਂ ਦੇ ਨਾਲ ਵੀ ਤੁਹਾਨੂੰ ਮਹਾਰਾਜ ਕਹਿੰਦੇ ਰੱਬ ਨਹੀਂ ਮਿਲ ਸਕਦਾ। ਚੰਗੇ ਕਰਮ ਕਰੋ, ਪਰ ਰੱਬ ਕਿਵੇਂ ਮਿਲੇਗਾ? ਕਰਮ ਮਿਲਾਵਣ ਹਾਰ। ਇੱਥੇ ਕਰਮ ਦਾ ਮਤਲਬ ਹੈ ਕਿਰਪਾ। ਰੱਬ ਦੀ ਕਿਰਪਾ ਇਸ ਜਨਮ ਵਿੱਚ ਵੀ ਹੋ ਸਕਦੀ ਹੈ, ਨਾ ਹੋਵੇ ਤਾਂ 100 ਜਨਮ ਬਿਨਾਂ ਹੋਵੇ। ਮਹਾਰਾਜ ਕਹਿੰਦੇ ਉਹਦੇ ਕਰਮ ਤੇ ਸਾਰੀ ਖੇਡ ਖੜੀ ਹੈ। ਜਿੱਦਣ ਪਰਮਾਤਮਾ ਦੀ ਕਿਰਪਾ ਹੋ ਗਈ, ਪਰਮਾਤਮਾ ਕਿਰਪਾ ਕਰਨ ਲੱਗਾ ਸ਼ਰਾਬੀ ਨਹੀਂ ਵੇਖਦਾ, ਪਰਮਾਤਮਾ ਕਿਰਪਾ ਕਰਨ ਲੱਗਾ ਠੱਗ ਨਹੀਂ ਵੇਖਦਾ, ਪਰਮਾਤਮਾ ਕਿਰਪਾ ਕਰਨ ਲੱਗਾ ਚੋਰ ਨਹੀਂ ਵੇਖਦਾ। ਜੇ ਗੁਰੂ ਨਾਨਕ ਦੀ ਕਿਰਪਾ ਇੱਕ ਚੋਰ ਤੇ ਹੋ ਗਈ, ਉਹਨੂੰ ਵੀ ਸੰਤ ਬਣਾ ਦਿੱਤਾ। ਜੇ ਗੁਰੂ ਨਾਨਕ ਦੀ ਕਿਰਪਾ ਇੱਕ ਠੱਗ ਤੇ ਹੋ ਗਈ ਤੇ ਸੱਜਣ ਠੱਗ ਠੱਗ ਨਹੀਂ ਰਿਹਾ, ਉਹ ਵੀ ਸੰਤ ਬਣ ਗਿਆ ਜੀ। ਆਖੋ ਸਤਨਾਮ
ਸ੍ਰੀ ਵਾਹਿਗੁਰੂ।
ਇਹ ਗੁਰੂ ਦੀ ਕਿਰਪਾ ਦੀ ਪਾਵਰ ਹੈ ਜੀ। ਮਹਾਰਾਜ ਕਹਿੰਦੇ ਕਰਮ ਮਿਲਾਵਣਹਾਰ, ਗੁਰੂ ਦੇ ਕੋਲੋਂ ਆ ਕੇ ਗੁਰੂ ਦੀ ਕਿਰਪਾ ਮੰਗਿਆ ਕਰੋ, ਬਖਸ਼ਿਸ਼ ਮੰਗਿਆ ਕਰੋ। ਮਹਾਰਾਜ ਜੀ ਸਾਡੇ ਤੇ ਕਿਰਪਾ ਕਰ ਦਿਓ। ਗੁਰੂ ਦੀ ਕਿਰਪਾ ਦੇ ਵਿੱਚ ਹਰ ਇੱਕ ਚੀਜ਼ ਹੈ। ਬਾਬਾ ਨੰਦ ਸਿੰਘ ਜੀ ਹੋਏ ਨਾਨਕਸਰ ਵਾਲੇ, ਤੁਸੀਂ ਨਾਮ ਸੁਣਿਆ। ਉਹਨਾਂ ਨੇ ਬੜੀ ਵਾਰ ਬਚਨ ਕਰਨਾ, ਕਹਿੰਦੇ ਸੰਗਤ ਜੀ ਕਦੇ ਵੀ ਰੁੱਖ ਨਾ ਮੰਗਿਆ ਕਰੋ ਗੁਰੂ ਦੇ, ਵਾਹਿਗੁਰੂ ਜੀ ਕਦੇ ਵੀ ਗੁਰੂ ਦੇ ਕੋਲੋਂ ਆ ਕੇ ਫਲ ਨਾ ਮੰਗਿਆ ਕਰੋ, ਗੁਰੂ ਦੇ ਕੋਲੋਂ ਆ ਕੇ ਰੁੱਖ ਮੰਗ ਲਿਆ ਕਰੋ। ਸਿੱਖਾਂ ਨੇ ਆਖਣਾ ਮਹਾਰਾਜ ਜੀ, ਐ ਬਾਬਾ ਜੀ ਰੁੱਖ ਮੰਗਣ ਤੋਂ ਭਾਵ ਕੀ ਹੈ? ਤੇ ਬਾਬਾ ਨੰਦ ਸਿੰਘ ਨੇ ਆਖਣਾ ਸਿੱਖੋ ਜੇ ਗੁਰੂ ਦੇ ਕੋਲੋਂ ਆ ਕੇ ਫਲ ਮੰਗਿਆ, ਭਾਵ ਦਾਤਾਂ ਮੰਗੀਆਂ, ਸਾਨੂੰ ਦਾਤਾਂ ਮਿਲ ਜਾਣਗੀਆਂ। ਪਰ ਜੇ ਗੁਰੂ ਦੇ ਕੋਲੋਂ ਆ ਕੇ ਰੁੱਖ ਮੰਗ ਲਿਆ, ਰੁੱਖ ਕੀ ਹੈ? ਰੁੱਖ ਹੈ ਗੁਰੂ ਨਾਨਕ। ਜਿਹਨੇ ਗੁਰੂ ਨਾਨਕ ਨੂੰ ਮੰਗ ਲਿਆ, ਦਾਤਾਂ ਪਿੱਛੇ ਥੋੜ੍ਹੀ ਰਹਿ ਜਾਂਦੀਆਂ, ਦਾਤਾਂ ਆਪਣੇ ਆਪ ਆ ਜਾਂਦੀਆਂ। ਜਿੱਥੇ ਰੁੱਖ ਲੱਗ ਗਿਆ ਛਾਂ ਵੀ ਮਿਲ ਗਈ, ਜਿੱਥੇ ਰੁੱਖ ਲੱਗ ਗਿਆ ਉੱਥੇ ਫਲ ਵੀ ਮਿਲ ਗਿਆ, ਜਿੱਥੇ ਗੁਰੂ ਨਾਨਕ ਆ ਗਿਆ ਉੱਥੇ ਖੁਸ਼ੀਆਂ ਵੀ ਆ ਜਾਂਦੀਆਂ, ਦਾਤਾਂ ਵੀ ਆ ਜਾਂਦੀਆਂ, ਰਹਿਮਤਾਂ ਵੀ ਆ ਜਾਂਦੀਆਂ। ਇਸੇ ਕਰਕੇ ਗੁਰੂ ਕੋਲ ਆ ਕੇ ਗੁਰੂ ਦੀ ਕਿਰਪਾ ਨੂੰ ਮੰਗਿਆ ਕਰੋ। ਹਰ ਮਿਲਣੈ ਨੂੰ ਮਨ ਲੋਚਦਾ, ਕਰਮ ਮਿਲਾਵਣ ਹਾਰ। ਆਖਿਆ ਕਰੋ ਗੁਰੂ ਜੀ ਤੁਹਾਡੇ ਦਰਸ਼ਨਾਂ ਨੂੰ ਮੇਰਾ ਮਨ ਲੋਚ ਰਿਹਾ ਹੈ। ਜਿਨੀ ਸਖੀਏ ਪ੍ਰਭ ਪਾਇਆ, ਹਉ ਤਿਨ ਕੈ ਸਦ ਬਲਿਹਾਰ। ਧੰਨ ਗੁਰੂ ਅਰਜਨ ਦੇਵ ਮਹਾਰਾਜ ਕਹਿੰਦੇ ਐ, ਜਿਨ੍ਹਾਂ ਗੁਰਮੁਖਾਂ ਨੇ, ਜਿਨ੍ਹਾਂ ਪਿਆਰਿਆਂ ਨੇ ਪਰਮਾਤਮਾ ਵਾਹਿਗੁਰੂ ਜੀ ਨੂੰ ਪਾ ਲਿਆ ਹੈ, ਜਿਨ੍ਹਾਂ ਨੇ ਪਰਮਾਤਮਾ ਵਾਹਿਗੁਰੂ ਜੀ ਦੇ ਦਰਸ਼ਨ ਕਰ ਲਏ ਐ, ਹਉ ਤਿਨ ਕੈ ਸਦ ਬਲਿਹਾਰ, ਮਹਾਰਾਜ ਮੈਂ ਉਹਨਾਂ ਤੋਂ ਕੁਰਬਾਨ ਜਾਨਾ। ਦੇਖੋ ਕਿੱਡੀ ਵੱਡੀ ਗੱਲ ਹੈ, ਗੁਰੂ ਅਰਜਨ ਦੇਵ ਮਹਾਰਾਜ ਉਹਨਾਂ ਤੋਂ ਕੁਰਬਾਨ ਜਾ ਰਹੇ ਐ ਜਿਨ੍ਹਾਂ ਨੇ ਪਰਮਾਤਮਾ ਨੂੰ ਪਾ ਲਿਆ ਹੈ। ਨਾਨਕ ਹਰ ਜੀ ਮਇਆ ਕਰ ਸ਼ਬਦ ਸਵਾਰਨ ਹਾਰ। ਨਾਨਕ ਹਰ ਜੀ ਮਇਆ ਕਰ, ਐ ਨਾਨਕ ਜੀ, ਐ ਧੰਨ ਗੁਰੂ ਨਾਨਕ ਦੇਵ ਮਹਾਰਾਜ, ਐ ਪ੍ਰਮਾਤਮਾ ਸਾਡੇ ਤੇ ਮਇਆ ਕਰ, ਸਾਡੇ ਤੇ ਕਿਰਪਾ ਕਰ। ਸ਼ਬਦ ਸਵਾਰਨ ਹਾਰ, ਤੁਹਾਡੇ ਸ਼ਬਦ ਦੇ ਨਾਲ ਕਿਤੇ ਸਾਡਾ ਮਨ ਵੀ ਸਵਾਰਿਆ ਜਾਏ। ਦੁਨੀਆ ਵਿੱਚ ਬੜੇ ਇਹੋ ਜਿਹੇ ਸ਼ਬਦ ਹੈ ਜਿਨ੍ਹਾਂ ਸ਼ਬਦਾਂ ਦੇ ਨਾਲ ਇਨਸਾਨ ਦੀ ਜ਼ਿੰਦਗੀ ਬਰਬਾਦ ਵੀ ਹੋ ਜਾਂਦੀ ਹੈ। ਮਾੜੇ ਬੰਦਿਆਂ ਦੀ ਸੰਗਤ ਵਿੱਚ ਬੈਠੋਗੇ, ਜਿਹੜੇ ਉੱਥੇ ਸ਼ਬਦ ਚੱਲਣਗੇ, ਉਹ ਸ਼ਬਦ ਜੇ ਤੁਹਾਡੇ ਮਨ ਵਿੱਚ ਵਸ ਗਏ ਤੇ ਤੁਹਾਡੀ ਜ਼ਿੰਦਗੀ ਬਰਬਾਦ ਹੋ ਸਕਦੀ ਹੈ। ਜੂਏਬਾਜ਼ਾਂ ਦੀ ਸੰਗਤ ਵਿੱਚ ਬੈਠੋਗੇ ਤੇ ਸੰਗਤ ਜੀ ਤੁਸੀਂ ਬਰਬਾਦ ਹੋ ਜਾਓਗੇ, ਸ਼ਰਾਬੀਆਂ ਦੀ ਸੰਗਤ ਵਿੱਚ ਬੈਠੋਗੇ ਤੁਸੀਂ ਬਰਬਾਦ ਹੋ ਜਾਓਗੇ। ਤੇ ਆਹ ਜਿਹੜੇ ਸ਼ਬਦ ਦੀ ਗੱਲ ਚੱਲ ਰਹੀ ਹੈ, ਇਹ ਗੁਰੂ ਦੇ ਸ਼ਬਦ ਦੀ ਗੱਲ ਚੱਲ ਰਹੀ ਹੈ। ਗੁਰੂ ਦੇ ਚਰਨਾਂ ਵਿੱਚ ਆ ਕੇ ਜਿਹਨੇ ਗੁਰੂ ਦਾ ਸ਼ਬਦ ਸੁਣ ਲਿਆ, ਗੁਰੂ ਦਾ ਸ਼ਬਦ ਕਿਹੋ ਜਿਹਾ? ਗੁਰ ਕਾ ਬਚਨ ਵਸੈ ਜੀ ਨਾਲੇ, ਜਲ ਨਹੀਂ ਡੂਬੈ ਤਸਕਰ ਨਹੀਂ ਲੇਵੈ, ਪਾਹੇ ਨਾ ਸਾਕੈ ਜਾਲੇ। ਗੁਰੂ ਦਾ ਸ਼ਬਦ ਇਹੋ ਜਿਹਾ, ਭਵ ਸਾਗਰ ਗੁਰੂ ਦਾ ਸ਼ਬਦ ਇਹੋ ਜਿਹਾ ਹੈ, ਸੰਸਾਰ ਰੂਪੀ ਭਵ ਸਾਗਰ ਤੁਹਾਨੂੰ ਡੋਬ ਨਹੀਂ ਸਕਦਾ, ਮਾਇਆ ਦੀ ਅੱਗ ਤੁਹਾਨੂੰ ਜਾਲ ਨਹੀਂ ਸਕਦੀ। ਗੁਰੂ ਦੇ ਸ਼ਬਦ ਵਿੱਚ ਐਡੀ ਵੱਡੀ ਪਾਵਰ ਹੈ। ਨਾਨਕ ਹਰ ਜੀ ਮਾਇਆ ਕਰ ਸ਼ਬਦ ਸਵਾਰਨ ਹਾਰ। ਮਹਾਰਾਜ ਤੁਸੀਂ ਆਪਣੇ ਸ਼ਬਦ ਸਾਨੂੰ ਬਖਸ਼ ਦਿਓ, ਤੁਹਾਡਾ ਸ਼ਬਦ ਪੜ੍ਹ ਕੇ ਸਾਡਾ ਵੀ ਜੀਵਨ ਬਣ ਜਾਏ। ਸਾਵਣ ਤਿਨਾ ਸੁਹਾਗਣੀ ਜਿਨ ਰਾਮ ਨਾਮ ਉਰਹਾਰ। ਸਾਵਣ ਦਾ ਮਹੀਨਾ ਮਹਾਰਾਜ ਕਹਿੰਦੇ ਬਹੁਤ ਸੋਹਣਾ ਹੈ, ਬਹੁਤ ਸੁਹਾਵਣਾ ਹੈ, ਪਰ ਕਿਹਨਾਂ ਵਾਸਤੇ? ਜਿਨ ਰਾਮ ਨਾਮ ਉਰਹਾਰ, ਜਿਨ੍ਹਾਂ ਨੇ ਪ੍ਰਮਾਤਮਾ ਦੇ ਨਾਮ ਨੂੰ ਆਪਣੇ ਗਲੇ ਦਾ ਹਾਰ ਬਣਾ ਲਿਆ, ਜਿਨ੍ਹਾਂ ਨੇ ਪ੍ਰਮਾਤਮਾ ਦੇ ਨਾਮ ਨੂੰ ਆਪਣੇ ਗਲੇ ਵਿੱਚ ਪਾ ਲਿਆ ਹੈ। ਗਲੇ ਵਿੱਚ ਪਾਉਣਾ ਕੀ ਹੈ? ਜਿਹੜੇ ਜਪਦੇ ਆ ਸਤਨਾਮ ਸ਼੍ਰੀ
ਵਾਹਿਗੁਰੂ।
ਜਿਹੜੇ ਪਰਮਾਤਮਾ ਦਾ ਨਾਮ ਜਪਦੇ, ਮਹਾਰਾਜ ਕਹਿੰਦੇ ਸਾਉਣ ਦਾ ਮਹੀਨਾ ਉਹਨਾਂ ਵਾਸਤੇ ਸੋਹਣਾ ਹੈ। ਧੰਨ ਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ ਨੇ ਇਹ ਸਾਡੇ ਤੇ ਕਿਰਪਾ ਕੀਤੀ ਹੈ ਜੀ। ਆਪਾਂ ਆਪਣੇ ਮਨਾਂ ਵਿੱਚ ਗੁਰੂ ਦਾ ਉਪਦੇਸ਼ ਵਸਾ ਕੇ ਜਾਣਾ ਹੈ। ਮਹਾਰਾਜ ਕਹਿੰਦੇ ਸਾਉਣ ਦਾ ਮਹੀਨਾ ਜਿਵੇਂ ਬਾਰੀ ਬਾਰ ਮੀਂਹ ਪੈਂਦਾ ਹੈ, ਸਾਉਣ ਦੇ ਮਹੀਨੇ ਵਿੱਚ ਵਰਖਾ ਹੁੰਦੀ ਹੈ, ਜਿਹੜੀ ਹਰਿਆਵਲੀ ਆਉਂਦੀ ਹੈ ਸਾਉਣ ਦੇ ਮਹੀਨੇ ਵਿੱਚ, ਉਹ ਸੰਗਤ ਜੀ ਜੇਠ ਤੇ ਹਾੜ ਦੇ ਮਹੀਨੇ ਵਿੱਚ ਨਹੀਂ ਹੁੰਦੀ। ਇਸੇ ਤਰ੍ਹਾਂ ਮਹਾਰਾਜ ਕਹਿੰਦੇ ਹੁਣ ਸਾਉਣ ਦਾ ਮਹੀਨਾ ਚੜ੍ਹਿਆ ਹੈ, ਇਹ ਮਹੀਨੇ ਵਿੱਚ ਵੀ ਤੇਰਾ ਮਨ ਹਰਿਆ ਭਰਿਆ ਹੋ ਸਕਦਾ ਹੈ, ਪਰ ਕਦੋਂ? ਜਦੋਂ ਤੂੰ ਪਰਮਾਤਮਾ ਦਾ ਨਾਮ ਜਪੇਂਗਾ, ਜਦੋਂ ਤੂੰ ਗੁਰਦੁਆਰਾ ਸਾਹਿਬ ਆਏਂਗਾ, ਜਦੋਂ ਗੁਰੂ ਨੂੰ ਨਮਸਕਾਰ ਕਰੇਂਗਾ, ਜਦੋਂ ਬਾਣੀ ਪੜ੍ਹੇਂਗਾ, ਜਦੋਂ ਭਲੇ ਦੇ ਕੰਮ ਕਰੇਂਗਾ, ਜਦੋਂ ਦੂਜਿਆਂ ਦੀ ਸੇਵਾ ਕਰੇਂਗਾ, ਤੇ ਸੰਗਤ ਜੀ ਤੇ ਸਾਡਾ ਮਨ ਹਰਿਆ ਭਰਿਆ ਹੋ ਜਾਏ।